ਮੈਂ ਹਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Sanjhe Vichar। ਅੱਜ ਅਸੀਂ ਆਪਣੀ ਮਾਂ ਭਾਸ਼ਾ ਪੰਜਾਬੀ ਬਾਰੇ ਗੱਲ ਕਰਾਂਗੇ। ਪੰਜਾਬੀ ਪੰਜਾਬ ਵਿੱਚ ਤਕਰੀਬਨ ਦੂਜੇ ਧਰਮਾਂ ਦੇ ਲੋਕ ਜਾਂ ਦੂਜੀਆਂ ਸਟੇਟਾਂ ਦੇ ਲੋਕ ਜਦੋਂ ਤੋਂ ਪੰਜਾਬ ਵਿੱਚ ਆਏ, ਉਹ ਪੰਜਾਬੀ ਨੂੰ ਖਤਮ ਕਰਨ ਦਾ ਇੱਕ ਤਰ੍ਹਾਂ ਦਾ ਯੋਜਨਾਬੱਧ ਤਰੀਕੇ ਨਾਲ ਕਰਦੇ ਹਨ। ਲੇਕਿਨ ਪੰਜਾਬੀ ਜੇ ਪੰਜਾਬ ਵਿੱਚ ਘੱਟ ਰਹੀ ਹੈ, ਉੱਥੇ ਲੋਕ ਹਿੰਦੀ ਜਾਂ ਦੂਜੀਆਂ ਭਾਸ਼ਾਵਾਂ ਨੂੰ ਬੋਲਦੇ ਹਨ, ਲੇਕਿਨ ਬਾਹਰ ਦੇ ਦੇਸ਼ਾਂ ਵਿੱਚ NRI Punjabi ਭਾਸ਼ਾ ਨੂੰ ਬਹੁਤ ਅੱਗੇ ਲੈ ਚੁੱਕੇ ਹਨ। ਕੈਨੇਡਾ 'ਚ ਦੂਜੀ ਭਾਸ਼ਾ ਤਕਰੀਬਨ ਪੰਜਾਬੀ ਹੈ। ਉੱਥੇ ਸਾਰਾ ਕੁਝ ਪੰਜਾਬੀ 'ਚ ਹੁੰਦਾ ਹੈ। ਤੁਸੀਂ ਸੜਕਾਂ, ਬੈਂਕਾਂ 'ਚ ਪੰਜਾਬੀ 'ਚ ਗੱਲ ਕਰ ਸਕਦੇ ਹੋ, ਰੋਡਸ ਦੇ ਨਾਮ ਪੰਜਾਬੀ 'ਚ ਲਿਖੇ ਹੋਏ ਨੇ। ਈਵਨ ਏਅਰਪੋਰਟ 'ਤੇ ਜਦੋਂ ਤੁਸੀਂ ਆਉਂਦੇ ਹੋ ਤਾਂ ਉੱਥੇ ਜੀ ਆਇਆਂ ਪੰਜਾਬੀ 'ਚ ਲਿਖਿਆ ਹੁੰਦਾ ਹੈ। ਇਸ ਤੋਂ ਇਲਾਵਾ ਆਸਟ੍ਰੇਲੀਆ ਵਿੱਚ ਵੀ ਪੰਜਾਬੀ ਜਿਹੜੀ ਹੈ ਪੰਜਵੇਂ ਨੰਬਰ 'ਤੇ ਆ ਗਈ ਹੈ। ਇਸ ਬਾਰੇ ਅੱਜ ਅਸੀਂ ਗੱਲ ਕਰਾਂਗੇ। ਮੇਰੇ ਨਾਲ ਗਿਆਨੀ ਸੰਤੋਖ ਸਿੰਘ ਜੀ ਹੈ, ਜਿਹੜੇ ਕਿ ਸਾਹਿਤਕਾਰ ਹੈ, ਜਿਨ੍ਹਾਂ ਨੇ ਹੁਣ ਤੱਕ 11 ਕਿਤਾਬਾਂ ਲਿਖੀਆਂ ਹਨ ਅਤੇ ਪੰਜਾਬੀ ਮਾਤ ਭਾਸ਼ਾ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ। ਦੂਸਰੇ ਮੇਰੇ ਨਾਲ ਸਰਦਾਰ ਭੁਪਿੰਦਰ ਸਿੰਘ ਆ, ਜਿਹੜੇ ਇੱਕ ਫੌਜੀ ਆਫਿਸਰ ਰਿਟਾਇਰ ਹਨ। ਇਸ ਤੋਂ ਇਲਾਵਾ ਉਹ ਸਾਹਿਤ ਦੇ ਨਾਲ ਵੀ ਜੁੜੇ ਹੋਏ ਹਨ। ਉਹਨਾਂ ਨੇ ਵੀ 10 ਕਿਤਾਬਾਂ ਲਿਖੀਆਂ ਅਤੇ ਪੰਜਾਬੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ ਅਤੇ ਜਿਹੜੇ ਆਸਟ੍ਰੇਲੀਆ ਵਿੱਚ ਵਿਜ਼ਟਰ ਵੀਜ਼ੇ 'ਤੇ ਆਏ ਹੋਏ ਹਨ। ਅੱਜ ਅਸੀਂ ਇਸ ਦੇ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਗਿਆਨੀ ਸੰਤੋਖ ਜੀ ਨੂੰ welcome ਕਰਦੇ ਹਾਂ ਅਤੇ ਸਰਦਾਰ ਭੁਪਿੰਦਰ ਸਿੰਘ ਨੂੰ welcome ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਿਆਨੀ ਸੰਤੋਖ ਸਿੰਘ ਜੀ, ਪੰਜਾਬ ਵਿੱਚ ਤੁਸੀਂ ਇਹ ਦੇਖੋ ਵੀ ਅੱਗੇ ਸਾਰੇ ਬੋਰਡ ਪੰਜਾਬੀ 'ਚ ਹੁੰਦੇ ਸੀਗੇ, ਹਰ ਕੋਈ ਬੰਦਾ ਪੰਜਾਬੀ 'ਚ ਗੱਲ ਕਰਦਾ ਸੀਗਾ ਅਤੇ ਪੰਜਾਬੀ ਹੀ ਬੋਲੀ ਜਾਂਦੀ ਸੀ। ਲੇਕਿਨ ਜਦੋਂ ਤੋਂ ਦੂਜੀਆਂ ਸਟੇਟਾਂ ਤੋਂ, ਖਾਸ ਕਰਕੇ ਯੂਪੀ ਅਤੇ ਬਿਹਾਰ ਤੋਂ ਪ੍ਰਵਾਸੀ ਆਏ ਹਨ, ਉਹਨਾਂ ਨੂੰ ਦੇਖ ਕੇ ਸਾਡੇ ਜਿਹੜੇ ਆਪਣੇ ਜੱਟ ਭਰਾ ਹੈ, ਉਹ ਉਹਨਾਂ ਨੂੰ ਪੰਜਾਬੀ ਸਿਖਾਉਣ ਦੀ ਥਾਂ ਉਹ ਆਪ ਹੀ ਹਿੰਦੀ 'ਚ ਬੋਲਣਾ ਸ਼ੁਰੂ ਕਰਤਾ। ਇਸ ਬਾਰੇ ਤੁਸੀਂ ਕੀ ਸੋਚਦੇ ਹੋ?
ਪੰਜਾਬ ਦੇ ਵਿੱਚ ਰਹਿੰਦਿਆਂ ਹੋਇਆਂ ਸਾਨੂੰ ਪੰਜਾਬੀ ਬੋਲੀ ਦੇ ਮਹੱਤਵ ਦਾ ਨਹੀਂ ਪਤਾ। ਉੱਥੇ ਅਸੀਂ ਹਿੰਦੀ ਅਤੇ ਅੰਗਰੇਜ਼ੀ ਵੱਲ ਭੱਜਦੇ ਹਾਂ। ਇੱਥੋਂ ਤੱਕ ਕਿ ਸ਼ਹਿਰਾਂ ਵਿੱਚ ਧਾਰਮਿਕ ਸੰਸਥਾਵਾਂ ਦੇ ਜਿਹੜੇ ਸਕੂਲ ਨੇ, ਖਾਸ ਕਰਕੇ ਚੀਫ ਖਾਲਸਾ ਦੀਵਾਨ ਵੱਲੋਂ ਕਹਿ ਲਓ ਤੁਸੀਂ, ਸ੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਜਾਂ ਹੋਰ ਕੋਈ, ਉੱਥੇ ਵੀ ਪੰਜਾਬੀ ਦੇ ਬੋਲਣ 'ਤੇ ਪਾਬੰਦੀ ਹੈ। ਮੈਨੂੰ ਇਹ ਸੁਣਨ ਵਿੱਚ ਮਿਲਿਆ ਵੀ ਜੁਰਮਾਨਾ ਹੁੰਦਾ ਜੇ ਵਿਦਿਆਰਥੀ ਪੰਜਾਬ ਦੇ ਸਕੂਲ ਦੇ ਵਿੱਚ, ਧਾਰਮਿਕ ਜਥੇਬੰਦੀ ਵੱਲੋਂ ਚਲਾਏ ਹੋਏ ਸਕੂਲ ਦੇ ਵਿੱਚ ਜੇ ਪੰਜਾਬੀ ਬੋਲਦਾ ਤੇ ਉਹਨਾਂ ਨੂੰ ਹੁਕਮ ਹੁੰਦਾ ਅੰਗਰੇਜ਼ੀ ਬੋਲੋ, ਨਹੀਂ ਅੰਗਰੇਜ਼ੀ ਬੋਲ ਸਕਦੇ ਤਾਂ ਹਿੰਦੀ ਬੋਲੋ। ਸੋ ਸਾਡੇ ਵਿੱਦਿਅਕ ਅਦਾਰਿਆਂ ਦੇ ਵਿੱਚ ਪੰਜਾਬੀ ਨੂੰ ਇੰਨਾ ਕੁ ਮਹੱਤਵ ਦਿੱਤਾ ਜਾਂਦਾ ਹੈ।
تے دیسوں باہر جدوں اسیں فیر نا ہوم سکنیس کہہ لو، نوسٹیلجیا، وی جیویں اپنے اسیں پنڈ نوں یاد آؤندی آ، ماں پیو دی یاد آؤندی آ، اس طرح سانوں اپنے دھرم، اپنے سبھیاچار تے اپنی بولی دی وی یاد آؤندی ہے۔ جے میں تے ویسے خاصے جتھے جتھے وی سکھ پنجابی رہے نیں اور دوجیاں تھاواں تے وی بہت، 1973 توں میں گھمدا آ رہیا، ہن وی گھمی جانا آں۔ تے جتھے جتھے وی سکھ نیں، خاص کر کے 1984 دے ہندوستان سرکار ولوں سکھ قوم دے اتے کیتے گئے حملے کارن تے سکھ نوجوانی اپر جو ظلم ڈھایا انگریزاں نے، اپنا فوجیاں نے تے پولیس نے، اوہدے توں سکھ بھجے جیہڑے نیں نوجوان، کوئی پاکستان راہیں، کوئی بنگلہ دیش راہیں، کوئی نیپال راہیں باہر بھجے نیں۔ جدوں میں 1975 تے 77 وچ یورپ دے ملکاں وچ گھمیا تے کسے وی یورپ ملک دے وچ کوئی وی سکھ پکا اوتھے نہیں سی رہ رہیا۔ کوئی نوجوان منڈے ایجنٹاں دے کڈھے ہوئے تے پنجاب دی سرکار توں ظلم بھوکھ جیہڑا ہونا سی، اوہ توں ڈردے ہوئے بھجے ہوئے سن۔ اوہ کجھ ملدے رہے مینوں، پر پکا سکھ کوئی نہیں۔ 1984 توں بعد جے سارے یورپ دے وچ کی اک اک شہر نہیں، اک اک دیش نہیں، اک اک محلے دے وچ تے گردوارے لنگر 24 گھنٹے چلدے، گہما گہم سنگتاں دی ہوندی ہے۔ ایہہ تے ایوں کہہ لو تسیں وی سکھ سبھیاچار، سکھی سروپ، پنجابی بولی، گرمکھی اکھر، گربانی دا جو پرچار تے پرسار 1984 دیاں درگھٹناواں توں بعد دنیا بھر دے وچ ہویا، اینا پہلاں کدی نہیں سی ہویا۔ اوہ گل سچ ہی ہوئی وی گرو نانک صاحب، ایہہ اج دا ضلع پہلاں لاہور سی، اج کل ضلع قصور دے وچ دو پنڈ مانک تے دیکے، اک پنڈ والیاں نے گرو صاحب نوں پنڈ چ نہیں وڑن دتا، وٹے مارے۔ مہاراج کہندے وسدے رہو کہہ کے اگے چلے۔ اگلے پنڈ والیاں نے اوہنوں آؤ جی کہیا، مان ستکار کیتا، اوہناں نوں کہیا وی تسیں اجڑ جاؤ۔ تے اوہ بھائی مردانے جی دے پچھن تے آ وی ایہہ اجڑے چنگے بندے جتھے جتھے جان گے چنگیائی نوں کھلارن گے، تے اوہ جیہڑے ماڑے بندے، اوہ جیہڑے جتھے جتھے جان گے اوتھے برائیاں دا پرچار تے پرسار کرن گے۔ اس لئی ایوں سمجھ لو کہ کوئی بہانہ بنیا، اندرا گاندھی دا بہانہ بنیا یا اوہدی پت دی سرکار دا بہانہ بنیا، نوجوانی کھنڈی سارے سنسار دے وچ تے دنیا نوں پتہ لگیا کہ سکھ وی کوئی قوم ہے، سکھ وی کوئی دھرم ہے، ایہناں دی اپنی لپی ہے، ایہناں دی اپنی بولی ہے، ایہناں دا اپنا وشواس ہے۔ ایہہ تے باہر ایتھے میں جدوں 79 دے وچ آیا واں، 25 اکتوبر 79 نوں، تے جنوری 1980 دے وچ ਤਾਰਾਮਾਰਾ ਸਬਰਬ ਦੇ ਵਿੱਚ ਗੁਰਦੁਆਰਾ ਅਸੀਂ ਸ਼ੁਰੂ ਕੀਤਾ, 4.5 ਸਾਲ ਉੱਥੇ। ਫਿਰ 84 ਦੀਆਂ ਦੁਰਘਟਨਾਵਾਂ ਮੰਦਭਾਗੀਆਂ ਕਰਕੇ ਮਤਭੇਦ ਹੋਏ ਪ੍ਰਬੰਧਕਾਂ ਦੇ ਵਿੱਚ, ਉਹ ਗੁਰਦੁਆਰਾ ਬੰਦ ਹੋਇਆ। ਫਿਰ 1985 ਦੇ ਵਿੱਚ ਇਹ ਗੁਰਦੁਆਰਾ ਗਲੈਨਵੁੱਡ, ਜਿਹਨੂੰ ਗੁਰਦੁਆਰਾ ਸਿੱਖ ਸੈਂਟਰ ਪਾਰਕਲੀ ਸ਼ੁਰੂ ਕੀਤਾ। ਉੱਥੇ ਵੀ ਅਸੀਂ ਪੰਜਾਬੀ ਕਲਾਸਾਂ ਨਾਲ ਹੀ ਲਾਈਆਂ ਸ਼ੁਰੂ ਕੀਤੀਆਂ ਸੀ। ਇੱਥੇ ਵੀ ਇੱਕ ਦਾ ਮੈਂ ਮਿਸਾਲ ਦਿੰਦਾ, ਸਾਰੀ ਦੁਨੀਆ ਤੇ ਇਸ ਤਰ੍ਹਾਂ ਹੀ ਪੰਜ ਸੱਤ ਬੱਚਿਆਂ ਤੋਂ ਮੈਂ ਪੰਜਾਬੀ ਪੜ੍ਹਾਉਣੀ ਸ਼ੁਰੂਆਤ ਸ਼ੁਰੂ ਕੀਤੀ ਸੀ। ਅੱਜ 700 ਪਲੱਸ ਵਿਦਿਆਰਥੀ ਇਸ ਕੱਲੇ ਗਲੈਨਵੁੱਡ ਸਕੂਲ ਦੇ ਪੰਜਾਬੀ ਸਕੂਲ ਵਿੱਚ ਪੜ੍ਹਦੇ ਆ ਔਰ ਪ੍ਰੋਪਰ ਸਕੂਲ ਆ, ਔਰ 35 ਟੀਚਰ ਲੇਡੀਜ਼ ਜਿਹੜੀਆਂ ਪਾਰਟ ਟਾਈਮ, ਉਹਨਾਂ ਨੂੰ ਪੇਡ ਤਨਖਾਹ ਦੇ ਕੇ ਤੇ ਇੱਥੇ ਉਹਨਾਂ ਕੋਲੋਂ ਪੜ੍ਹਾਇਆ ਜਾਂਦਾ ਹੈ। ਸੋ ਇਸ ਲਈ ਔਰ ਅਪ੍ਰੈਲ 1985 ਵਿੱਚ ਇਸ ਸਦਰਨ ਹੈਮਿਸਫੀਅਰ ਵਿੱਚ ਸਿਡਨੀ ਤੋਂ ਸਭ ਤੋਂ ਪਹਿਲਾਂ ਪੰਜਾਬੀ ਦੀ ਵੀਕਲੀ ਅਖਬਾਰ ਸਿੱਖ ਸਮਾਚਾਰ ਮੈਂ ਸ਼ੁਰੂ ਕੀਤੀ ਸੀ, ਜਿਹੜੀ ਕਿ 1.5 ਸਾਲ ਵੀਕਲੀ ਚੱਲਦੀ ਰਹੀ, ਫਿਰ ਉਹਦੇ ਪੇਜ ਵਧਾ ਕੇ ਮੰਥਲੀ ਕੀਤੀ। ਅੱਜ ਤੱਕ ਇੱਥੇ ਕੋਈ ਵੀਕਲੀ ਅਖਬਾਰ ਨਹੀਂ ਚੱਲੀ, ਜਿਹੜੀਆਂ ਕੋਈ ਚੱਲਦੀਆਂ ਨੇ ਉਹ ਵੀ ਮਹੀਨੇਵਾਰ ਹੁੰਦੀਆਂ ਨੇ। ਸੋ ਅੱਜ ਇੱਥੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਨੇ, ਇੱਥੇ ਬੜੀ ਭਾਰੀ ਟੈਲੈਂਟ, ਟੌਪ ਦੇ ਕੋਈ ਰਾਗੀ ਸਿੰਘ, ਟੌਪ ਦੇ ਕਥਾਵਾਚਕ, ਧਾਰਮਿਕ ਵਿਦਵਾਨ, ਨਚਣ ਵਾਲੇ, ਸੰਗੀਤਕਾਰ, ਗਵੱਈਏ ਤੇ ਆਪਣਾ ਭੰਗੜਾ ਪਾਉਣ ਵਾਲੇ, ਗਿੱਧਾ ਪਾਉਣ ਵਾਲੀਆਂ ਟੀਮਾਂ ਆਉਂਦੀਆਂ ਨੇ। ਔਰ ਸ਼ਾਇਦ ਤੁਸੀਂ ਵੇਖੋ ਇਸ਼ਤਿਹਾਰਾਂ ਦੇ ਵਿੱਚ ਆਉਂਦਾ ਹੈ, ਇੱਥੇ ਪ੍ਰੋਗਰਾਮ ਹੋ ਰਿਹਾ ਸੱਭਿਆਚਾਰਕ, ਇੱਥੇ ਭੰਗੜਾ ਹੋ ਰਿਹਾ, ਇੱਥੇ ਕਬੱਡੀ ਹੋ ਰਹੀ ਹੈ। ਸਿੱਖ ਗੇਮਾਂ ਹਰ ਸਾਲ ਦੇ ਵਿੱਚ ਹੁੰਦੀਆਂ, 1988 ਤੋਂ ਸ਼ੁਰੂ ਕੀਤੀਆਂ ਹੋਈਆਂ, ਸਿਰਫ 2 ਸਾਲ ਕਰੋਨੇ ਦਾ ਰੌਲਾ ਪੈਣ ਕਰਕੇ ਨਹੀਂ ਹੋਈਆਂ। 36ਵੀਆਂ ਹੁਣ ਗੇਮਾਂ ਆਪਣਾ ਐਡੀਲੇਡ ਹੋ ਕੇ ਹਟੀਆਂ। ਅਗਲੇ ਸਾਲ 25 ਦੇ ਵਿੱਚ, 2025 ਚ ਇੱਥੇ ਆਪਾਂ ਸਿਡਨੀ ਵਿੱਚ ਹੋਣੀਆਂ ਨੇ। ਫਿਰ ਇਸ ਤੋਂ ਇਲਾਵਾ ਹਰ ਸਾਲ ਜੂਨ ਦੇ ਵਿੱਚ ਗ੍ਰਿਫਿਥ ਵਿੱਚ ਸ਼ਹੀਦੀ ਟੂਰਨਾਮੈਂਟ ਮੇਲਾ ਹੁੰਦਾ ਹੈ। ਸੋ ਮੇਲੇ ਹੁੰਦੇ ਨੇ, ਗੁਰਦੁਆਰਿਆਂ ਵਿੱਚ 24 ਘੰਟੇ ਲੰਗਰ ਚੱਲਦੇ ਨੇ, ਸੁਬਹ ਸ਼ਾਮ ਦੀਵਾਨ ਸਜਦੇ ਨੇ ਤੇ ਗਹਿਮਾ ਗਹਿਮ ਹੋ ਰਹੀ ਹੈ ਪੰਜਾਬ ਦੇ ਵਿੱਚ ਇੰਨਾ। ਜੇ ਇੱਥੇ ਫਿਰ ਤੁਸੀਂ ਦੇਖੋਗੇ ਮੀਡੀਆ ਦੇ ਵਿੱਚ ਵੀ ਪੰਜਾਬੀ ਦੇ ਸ਼ਬਦ ਜੋੜਾਂ ਬਾਰੇ ਬੜਾ ਪ੍ਰਚਾਰ ਸਹੀ ਹੁੰਦਾ ਵੀ ਇਹ ਸਹੀ ਹੋਣੇ ਚਾਹੀਦੇ ਆ। ਮੈਂ 1960-70 ਜਦੋਂ ਮੈਂ SGPC ਵਿੱਚ ਹੁੰਦਾ ਸੀ, ਸਭ ਤੋਂ ਵੱਧ, 100% ਹੀ ਸ਼ੁੱਧ ਨਹੀਂ ਕੋਈ ਕਹਿ ਸਕਦਾ, ਸਭ ਤੋਂ ਵੱਧ ਸ਼ੁੱਧ ਸਪੈਲਿੰਗ ਪੰਜਾਬੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪ੍ਰਕਾਸ਼ਨਾਵਾਂ ਵਿੱਚ ਹੁੰਦੇ ਸੀ। ਅੱਜ ਉੱਥੇ ਵੀ ਬੋਰਡਾਂ ਉੱਪਰ, ਕਿਤਾਬਾਂ ਉੱਪਰ, ਮੀਡੀਆ ਦੇ ਵਿੱਚ جے کدے مجبوری چ ਪੰਜਾਬੀ لکھنی وی پیندی آ، چاہے پنجاب سرکار آ، چاہے چیف ਖਾਲਸਾ ਦੀਵਾਨ ਹੈ، ਚਾਹੇ ਸ਼੍ਰੋਮਣੀ ਕਮੇਟੀ ਹੈ، ਚਾਹੇ ਕੋਈ ਸਕੂਲ ਆ، ਉਹ ਪਰਵਾਹ ਹੀ ਨਹੀਂ ਕਰਦੇ। ਪਹਿਲਾਂ ਤੇ ਪੰਜਾਬੀ ਲਿਖਣ ਤੋਂ ਗੁਰੇਜ਼ ਕਰਨਗੇ ਤੇ ਫੇਰ ਜੇ ਲਿਖਣਗੇ ਤੇ ਸਪੈਲਿੰਗ ਉੱਤੇ ਇਤਨਾ ਘੀਚ ਮਚੋਲਾ ਕਰ ਦੇਣਗੇ ਕਿ ਉਹ ਸਮਝ ਨਹੀਂ ਆਊਗੀ। ਤੇ ਨਾਲ ਸ਼ਬਦ ਫਿਰ ਜਿਹੜੇ ਆ, ਦੇਖੋ, ਅਪਾਹਜ ਸ਼ਬਦ ਹੁੰਦਾ ਸੀ ਕੋਈ ਵੀ ਕਿਸੇ ਦੀ ਲੱਤ ਬਾਂਹ ਜਾਂ ਕੋਈ ਖਰਾਬ ਆ, ਪੂਰੀ ਤਰ੍ਹਾਂ ਨਹੀਂ ਹੈਗਾ। ਅਪਾਹਜ ਤੋਂ ਚਲੋ ਇਹਨਾਂ ਨੇ ਵਿਕਲਾਂਗ ਬਣਾਇਆ ਹਿੰਦੀ ਦਾ, ਉਹੀ ਗੁਰਮੁਖੀ 'ਚ ਲਿਖਣ ਲੱਗ ਪਏ। ਹੁਣ ਇਹ ਵਿਕਲਾਂਗ ਤੋਂ ਵੀ ਦਿਵਿਆਂਗ ਬਣ ਗਿਆ। ਅਸੀਂ ਚੰਗਾ ਭਲਾ ਮੱਥਾ ਟੇਕਣਾ, ਸਿਜਦਾ ਕਰਨਾ, ਸੀਸ ਝੁਕਾਉਣਾ, ਉਹ ਨਤਮਸਤਕ ਬਣਾ ਧਰਦੇ ਆ। ਸੋ ਪੰਜਾਬੀ ਦੇ ਉੱਪਰ ਸ਼ਬਦਾਂ ਦੀ, ਵੋਕੈਬਲਰੀ ਦੀ ਮਾਰ ਵੀ ਪਾਈ ਜਾ ਰਹੀ ਹੈ ਹਿੰਦੁਸਤਾਨ ਦੇ ਸਾਰੇ ਜੋ ਰਾਜ ਕਰ ਰਹੀ ਪਾਰਟੀ ਹੈ, ਤੇ ਸ਼ਬਦ ਜੋੜਾਂ ਦੁਆਰਾ ਵੀ ਕੀਤਾ ਜਾ ਰਿਹਾ ਵਾ ਪੰਜਾਬੀ ਦਾ ਘਾਣ। ਪਰ ਬਾਹਰ ਇਹ ਗੱਲ ਨਹੀਂ ਹੈਗੀ, ਬਾਹਰ ਦੇ ਪੰਜਾਬੀ ਇਸ ਗੱਲ ਤੋਂ ਬੜੇ ਸੁਚੇਤ ਨੇ।
ਗਿਆਨੀ ਜੀ ਨੇ ਪੰਜਾਬ ਤੋਂ ਬਾਹਰ ਦੀ ਪੰਜਾਬੀ ਬਾਰੇ ਸਾਨੂੰ ਦੱਸਿਆ। ਹੁਣ ਮੈਂ ਸਰਦਾਰ ਭੁਪਿੰਦਰ ਸਿੰਘ ਨੂੰ ਕਹਾਂਗਾ ਵੀ ਅੱਜ ਦੀ ਡੇਟ ਵਿੱਚ ਪੰਜਾਬ ਵਿੱਚ ਪੰਜਾਬੀ ਦਾ ਕੀ ਹਾਲ ਹੈ?
ਪੰਜਾਬ ਵਿੱਚ ਜੋ ਪੰਜਾਬੀ ਮਾਂ ਬੋਲੀ ਦੇ ਉੱਤੇ ਕਾਫੀ ਵਿਤਕਰੇ ਵਾਲਾ ਇੱਕ ਕਿਸਮ ਦਾ ਵਿਹਾਰ ਹੁੰਦਾ ਰਿਹਾ ਵਾ। ਇਹ ਇੱਕ ਵਿਸ਼ਾ ਜਿਹਾ ਬਣ ਗਿਆ ਸੀ ਕਿ ਲੋਕ ਇਹਨੂੰ ਮਾੜਾ ਸਮਝਦੇ ਸੀ ਕਿ ਇਹ ਬੈਕਵਰਡ ਲੈਂਗੁਏਜ ਆ ਔਰ ਹਿੰਦੀ, ਖਾਸ ਕਰ ਇੰਗਲਿਸ਼ ਨੂੰ ਬਹੁਤ ਪ੍ਰੈਫਰ ਕਰਦੇ ਸੀ। ਸਾਡੇ ਇੱਕ ਬਹੁਤ ਵੱਡੀ ਕਮਜ਼ੋਰੀ ਆ ਕਿ ਅਸੀਂ ਜੋ ਆਦਮੀ ਅੰਗਰੇਜ਼ੀ ਬੋਲਦਾ ਵਾ, ਉਹਨੂੰ ਐਡਵਾਂਸ, ਮਾਡਰਨ ਔਰ ਪੜ੍ਹਿਆ ਲਿਖਿਆ ਆਦਮੀ ਮੰਨਦੇ ਹਾਂ। ਅਸੀਂ ਆਪਣੀ ਮਾਤ ਭਾਸ਼ਾ ਨੂੰ ਇਗਨੋਰ ਕਰਦੇ ਹਾਂ, ਜਦ ਕਿ ਪ੍ਰਾਊਡ ਹੋਣਾ ਚਾਹੀਦਾ ਹੈਗਾ ਕਿ ਮੈਂ ਪੰਜਾਬੀ ਬੋਲਾਂ। ਅਸੀਂ ਆਮ ਦੇਖਿਆ ਵਾ, ਖਾਸ ਕਰ ਸਾਡੀ ਜਿਹੜੀ ਥੋੜ੍ਹੀ ਜਿਹੀ ਹਾਇਰ ਐਚਲੋਨ ਕਲਾਸ ਆ, ਆਫੀਸਰ ਕਲਾਸ ਹੈ ਜਾਂ ਪੜ੍ਹੀ ਲਿਖੀ ਕਲਾਸ ਆ, ਉਹ ਘਰ 'ਚ ਪੰਜਾਬੀ ਬੋਲਣ ਨੂੰ ਪਸੰਦ ਨਹੀਂ ਕਰਦੇ, ਈਵਨ ਸਿੱਖ ਹੋਣ ਦੇ ਨਾਤੇ ਵੀ। ਬਾਕੀ ਤਾਂ ਛੱਡੋ ਨਾਨ ਸਿੱਖ ਦੀ ਗੱਲ, ਉਹ ਵੀ ਇਹ ਚੀਜ਼ ਨੂੰ ਬੱਚਿਆਂ ਨਾਲ ਦੂਜੀ ਨਾਨ ਪੰਜਾਬੀ 'ਚ ਗੱਲ ਕਰਦੇ ਆ ਜ਼ਿਆਦਾ ਮੋਸਟਲੀ। ਤਾਂ ਇਹ ਇੱਕ ਬਹੁਤ ਟ੍ਰੈਂਡ ਹੈ। ਸਕੂਲਾਂ ਵਿੱਚ ਵੀ, ਜੈਸੇ ਗਿਆਨੀ ਜੀ ਨੇ ਹੁਣੇ ਦੱਸਿਆ, ਸਕੂਲਾਂ ਵਿੱਚ ਵੀ ਇਹ ਪੰਜਾਬੀ ਨੂੰ ਬੋਲਣ 'ਤੇ ਮਨਾਹੀ ਸੀ ਔਰ ਜੁਰਮਾਨੇ ਹੁੰਦੇ ਸੀ। ਹੁਣ ਗੌਰਮੈਂਟਾਂ ਆਈ ਹੈ ਨਵੀਂ ਬਦਲ ਕੇ, ਪਹਿਲਾਂ ਵਾਲੇ ਗੌਰਮੈਂਟਾਂ ਰਹੀਆਂ ਵਾ, ਕੋਈ ਖਾਸ ਤਰੱਕੀ ਨਹੀਂ ਹੋ ਸਕੀ ਪੰਜਾਬੀ ਦੀ, ਵਰਨਾ ਪੰਜਾਬੀ ਦਾ ਗ੍ਰਾਫ ਉਹ ਥੱਲੇ ਨੂੰ ਗਿਆ ਵਾ ਪਿੱਛੇ ਤਕਰੀਬਨ ਪੰਜਾਬੀ ਸੂਬਾ ਬਣਨ ਤੋਂ ਬਾਅਦ। ਪੰਜਾਬੀ ਸੂਬਾ ਬਣਨ ਤੋਂ ਬਾਅਦ ਪੰਜਾਬੀ ਬਹੁਤ ਉੱਪਰ ਨੂੰ ਜਾਣੀ ਚਾਹੀਦੀ ਸੀ ਪੰਜਾਬ ਦੇ ਅੰਦਰ, ਉਹਦਾ ਗ੍ਰਾਫ ਥੱਲੇ ਨੂੰ ਗਿਆ। ਹੁਣ ਥੋੜ੍ਹਾ ਜਿਹਾ ਇਹਦੇ 'ਚ ਬਦਲਾਅ ਆਇਆ ਵਾ ਤੇ ਇਹਦੇ ਬਾਰੇ ਕੁਛ ਇਹਨਾਂ ਨੇ ਕਾਫੀ ਕੋਸ਼ਿਸ਼ ਜਾਰੀ ਕੀਤੀ ਆ, ਜੋ ਅੱਜ ਦੀ ਪੰਜਾਬ ਦੀ ਰਾਜਨੀਤਿਕ ਜਾਂ ਪ੍ਰਸ਼ਾਸਨਿਕ ਸੰਬੰਧ ਹੈ, ਉਹਦੇ ਵਿੱਚ ਪੰਜਾਬੀ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੂਸਰਾ, ਪੰਜਾਬੀ ਜਿਹੜੀ ਕਿਸੇ ਟਾਈਮ 'ਤੇ ਸਾਡੇ ਘਰ ਵਿੱਚ ਤੱਕ ਵੀ ਸੀਮਤ ਨਹੀਂ ਸੀ, ਇਹਨੂੰ ਲੋਕ ਮਾੜਾ ਮੋਟਾ ਬੋਲ ਲੈਂਦੇ ਸੀ। ਜੋ ਮੈਂ ਤਕਰੀਬਨ, ਮੈਂ ਵੀ ਕਾਫੀ ਸੀਨੀਅਰ ਏਜ ਚਲਿਆ ਗਿਆ ਵਾਂ, ਸਾਡੇ ਦੇਖਿਆ, ਸਾਡੇ ਬਜ਼ੁਰਗ ਸੀ, ਉਹ ਕੋਈ ਪੰਜਾਬੀ ਨਹੀਂ ਜਾਣਦਾ ਸੀ, ਹਿੰਦੀ, ਸੌਰੀ, ਉਰਦੂ ਤੇ ਇੰਗਲਿਸ਼ ਜਾਣਦੇ ਸੀਗੇ। ਅੱਜ ਇਸ ਚੀਜ਼ ਦੀ ਮੁਬਾਰਕਬਾਦ ਦੇਣੀ ਪਊਗੀ ਸਾਡੇ NRI ਵੀਰਾਂ ਨੂੰ, ਜਿਨ੍ਹਾਂ ਨੇ ਇਸ ਸੰਸਾਰ ਦੇ ਗਲੋਬ ਦੇ ਕੋਨੇ-ਕੋਨੇ ਵਿੱਚ ਪਹੁੰਚ ਕੇ ਪੰਜਾਬੀ ਮਾਤ ਭਾਸ਼ਾ ਦੀ ਪ੍ਰਚਾਰ ਕਰਤਾ ਔਰ ਆਇਡੈਂਟੀਟੀ ਦੇਤੀ ਕਿ ਪੰਜਾਬੀ ਵੀ ਇੱਕ ਲੈਂਗੁਏਜ ਹੈ। ਦੂਸਰਾ, ਪੰਜਾਬੀਆਂ ਦੀ ਪਹਿਚਾਨ, ਪਾਰਟੀਕੂਲਰਲੀ ਸਿੱਖਸ ਦੀ ਪਹਿਚਾਨ ਬਣਾਤੀ ਆ ਕਿ ਇਹ ਕੌਮ ਕੀ ਆ, ਇਹਦੇ ਕੀ ਉਦੇਸ਼ ਨੇ ਔਰ ਇਹਦਾ ਜੋ ਫਲਸਫਾ ਹੈ, ਜੋ ਦਸਾਂ ਗੁਰੂਆਂ ਨੇ ਫਲਸਫਾ ਦਿੱਤਾ ਹੋਇਆ ਹੈ, ਉਹ ਇੰਨਾ ਐਡਵੈਂਚਰਸ ਔਰ ਡਾਇਨਮਿਕ ਹੈ ਔਰ ਦੂਸਰੀ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਣ ਵਾਲਾ ਹੈ, ਇਹਦੇ 'ਚ ਸਹਿਣਸ਼ੀਲਤਾ ਹੈ। ਉਹ ਇੱਕ ਐਗਜ਼ੈਂਪਲਰੀ ਇਹਨਾਂ ਨੇ ਜਾ ਕੇ ਦੁਨੀਆ ਨੂੰ ਦਿਖਾਤਾ ਔਰ ਅੱਜ ਦੁਨੀਆ ਇਸ ਸਾਹਮਣੇ ਸਿਰ ਝੁਕਾਉਂਦੀ ਆ ਵੀ ਪੰਜਾਬੀ ਕੌਮ, ਖਾਸ ਕਰ ਸਿੱਖ ਕੌਮ ਹੈ, ਜਿਨ੍ਹਾਂ ਨੇ ਜੋ ਇਸ ਇਨਸਾਨੀਅਤ ਲਈ, ਹਿਊਮੈਨਿਟੀ ਲਈ ਐਜ਼ ਏ ਹੋਲ ਸਰਬ ਸਾਂਝੀਵਾਲਤਾ ਦੇ ਅਸੂਲ ਤੇ ਚੱਲਦੀ ਆ। ਬਾਕੀ ਕੋਈ ਧਰਮ ਇੰਨਾ ਜ਼ਿਆਦਾ ਇਸ ਚੀਜ਼ ਤੇ ਨਹੀਂ ਚੱਲਣ ਵਾਲਾ। ਇਸ ਚੀਜ਼ ਨੂੰ ਲੈ ਕੇ ਅੱਜ ਸਿੱਖ ਕੌਮ ਨੂੰ ਜਗ੍ਹਾ ਜਗ੍ਹਾ ਮਾਣ ਵੀ ਮਿਲ ਰਿਹਾ ਵਾ। ਤਕਰੀਬਨ ਮੈਂ Canada, America, Australia, New Zealand, Pakistan ਔਰ ਬੰਗਲਾਦੇਸ਼, ਨੇਪਾਲ, ਕਾਫੀ 10-12 ਕੰਟਰੀ 'ਚ ਘੁੰਮ ਕੇ ਦੇਖਿਆ ਔਰ ਇਹ ਚੀਜ਼ ਤੇ ਬੜਾ ਮਾਣ ਹੋਇਆ। ਇਹ ਚੀਜ਼ ਤੇ ਮਾਣ ਹੋਇਆ ਜਦੋਂ ਮੈਂ ਕੈਨੇਡਾ ਗਿਆ, ਉੱਥੇ ਮੈਂ ਇੱਕ ਹੌਸਪੀਟਲ 'ਚ ਬੈਠਾ ਹੋਇਆ ਸੀ ਤੇ ਹੌਸਪੀਟਲ ਦੇ ਵਿੱਚ ਜਿਹੜਾ ਬੋਰਡ ਲੱਗਿਆ ਹੋਇਆ ਸੀ, ਸਭ ਤੋਂ ਟੌਪ ਤੇ ਅੰਗਰੇਜ਼ੀ, ਫਰੈਂਚ, ਚਾਈਨੀਜ਼, 4 ਨੰਬਰ ਤੇ ਪੰਜਾਬੀ 'ਚ ਲਿਖਿਆ ਹੋਇਆ ਮਿਲਿਆ ਸੀ। ਬੜੀ ਖੁਸ਼ੀ ਹੋਈ ਇਹ ਚੀਜ਼ ਦੀ ਦੇਖ ਕੇ ਕਿ ਕੈਨੇਡਾ 'ਚ ਤਾਂ ਬਣਾ ਦਿਓ। ਇਹੀ ਹਾਲ ਹੁਣ ਆਸਟ੍ਰੇਲੀਆ 'ਚ ਮੈਂ ਆਇਆ ਹੋਇਆ ਅੱਜ ਕੱਲ੍ਹ। ਇੱਥੇ ਆਪਣਾ ਗਲਿਨਵੁੱਡ ਗੁਰਦੁਆਰਾ ਸਾਹਿਬ ਹੈ, ਇੱਥੇ ਗਿਆਨੀ ਸੰਤੋਖ ਸਿੰਘ ਜੀ ਹੈਗੇ ਨੇ, ਇਹ ਕਾਫੀ ਐਫਰਟਸ ਕਰ ਰਹੇ ਨੇ, ਸਕੂਲ ਪੰਜਾਬੀ ਦੇ ਚਲਾਏ ਨੇ, ਬੱਚਿਆਂ ਨੂੰ ਪੰਜਾਬੀ ਦਾ ਗਿਆਨ ਦਿੱਤਾ ਜਾ ਰਿਹਾ ਵਾ ਔਰ ਇਸ ਤਰੀਕੇ ਨਾਲ ਪੰਜਾਬੀ ਜੋ ਹੈ ਆਪਣੇ ਬੱਚਿਆਂ ਨੂੰ ਵਿਰਸੇ ਨਾਲ ਜੋੜ ਕੇ ਰੱਖਣ ਦੀ ਖਾਤਰ, ਕਿਉਂਕਿ ਦੂਸਰਾ ਕਲਚਰ ਆ, ਚਮਕ ਦਮਕ ਵਾਲਾ ਕਲਚਰ ਹੈ, ਤੇ ਇੱਥੇ ਸਾਡੀ ਜਿਹੜੀ ਕਮਿਊਨਿਟੀ ਆ, ਖਾਸ ਕਰ ਆਸਟ੍ਰੇਲੀਆ ਦੇ ਅੰਦਰ, ਸਿਡਨੀ ਦੇ ਅੰਦਰ, ਇਹ ਜੋ ਦੂਸਰੇ ਵਿਦੇਸ਼ੀ ਧਰਮਾਂ ਦਾ ਚਮਕ ਦਮਕ ਦਾ ਪ੍ਰਭਾਵ ਨੂੰ ਰੋਕਣ ਦੀ ਖਾਤਰ ਬਹੁਤ ਅੱਛੇ ਕਾਰਗਰ ਕਦਮ ਚੱਕ ਰਹੇ ਨੇ, ਜਿਹਦੇ ਨਾਲ ਮੈਂ ਇੱਕ ਚੀਜ਼ ਨੋਟ ਕੀਤੀ ਆ ਕਿ ਜੋ ਪੰਜਾਬ ਨਾਲੋਂ ਸਿੱਖੀ ਰਹਿਤ ਮਰਿਆਦਾ ਉਹ ਵਿਦੇਸ਼ਾਂ ਵਿੱਚ ਮੈਨੂੰ ਦੇਖਣ ਨੂੰ ਜ਼ਿਆਦਾ ਮਿਲੀ ਆ। ਹਾਂ, ਪੰਜਾਬ ਵਿੱਚ ਅੱਜ ਓਨੀ ਰਹਿਤ ਮਰਿਆਦਾ ਨਹੀਂ ਰਹੀ ਮੁੰਡਿਆਂ ਦੀ, ਖਾਸ ਕਰ ਨਵੀਂ ਜਨਰੇਸ਼ਨ ਦੀ। ਮੈਂ ਕਈ ਪਿੰਡਾਂ ਜਾਂਦਾ ਵਾਂ, ਉੱਥੇ ਕਿਸੇ ਇੱਕ ਦੇ ਮੁੰਡੇ ਦੇ ਸਿਰ ਤੇ ਪੱਗ ਹੁੰਦੀ ਆ, ਅੰਮ੍ਰਿਤਧਾਰੀ ਤਾਂ ਉਹਨੇ ਕੀ ਹੋਣਾ ਵਾ, ਪੱਗ ਵੀ ਸਿਰ ਤੇ ਨਹੀਂ ਮਿਲਦੀ। ਲੇਕਿਨ ਫੋਰਨ 'ਚ ਗੁਰਦੁਆਰੇ ਜਾਈਦਾ, ਕੈਨੇਡਾ ਜਾਂਦੇ ਰਹੇ ਹਾਂ, ਅਮਰੀਕਾ 'ਚ ਵੀ ਗਿਆ ਵਾਂ, ਆਸਟ੍ਰੇਲੀਆ 'ਚ ਵੀ ਗਿਆ ਵਾਂ, ਨਿਊਜ਼ੀਲੈਂਡ 'ਚ ਵੀ ਦੇਖ ਆਇਆ ਵਾਂ। ਇੱਥੇ ਗੁਰਦੁਆਰਾ ਜਾਓ, ਬਹੁਤ ਹੀ ਸ਼ਾਨਦਾਰ ਰਹਿਤ ਮਰਿਆਦਾ, ਸਿਸਟਮ, ਡਿਸਪਲਿਨ, ਪ੍ਰੈਜੈਂਟੇਸ਼ਨ ਬਹੁਤ ਹੀ ਉੱਚ ਕੋਟੀ ਦੇ ਢੰਗ ਨਾਲ ਸਿੱਖ ਕੌਮ ਦੀ ਹੋ ਰਹੀ ਹੈ ਔਰ ਪੰਜਾਬੀ ਭਾਸ਼ਾ ਦੀ ਹੋ ਰਹੀ ਹੈ। ਔਰ ਇਸ ਦੇ ਉੱਤੇ ਉਹ ਲੋਕ ਫੀਲ ਵੀ ਕਰਦੇ ਆ ਔਰ ਮਾਣ ਵੀ ਕਰਦੇ ਆ। ਸਾਰੀ ਨੌਨ ਸਿੱਖ ਕੌਮ ਜਿੰਨੀ ਵੀ ਫੋਰਨ ਕੰਟਰੀ ਦੀ ਆ, ਇੱਥੇ ਤਕਰੀਬਨ 100 ਦੇ ਕਰੀਬ ਬਰਾਦਰੀਜ਼ ਨੇ ਆਸਟ੍ਰੇਲੀਆ ਦੇ ਅੰਦਰ, ਉਹ ਬਲੈਕ ਟਾਊਨ 'ਚ ਮੇਲਾ ਵੀ ਲੱਗਦਾ ਵਾ, ਜਿੱਥੇ ਹਰ ਕਮਿਊਨਿਟੀ ਆਪਣੀ ਪ੍ਰੈਜੈਂਟੇਸ਼ਨ ਦਿੰਦੀ ਆ। ਪੰਜਾਬੀ ਹਮੇਸ਼ਾ ਉੱਥੇ ਮੈਟਰ ਆਫ ਅਟਰੈਕਸ਼ਨ ਰਹਿੰਦੇ ਆ। ਨਗਰ ਕੀਰਤਨ ਹੁੰਦੇ ਨੇ ਔਰ ਇਸ 'ਤੇ ਇੱਕ ਲੰਗਰ ਲਗਾਏ ਜਾਂਦੇ ਨੇ ਔਰ ਉਹ ਲੋਕ ਹੈਰਾਨ ਹੁੰਦੇ ਆ ਕਿ ਵਾਕਈ ਗੁਰੂ ਨਾਨਕ ਦਾ ਮਿਸ਼ਨ ਜੋ ਚਲਾਇਆ ਸੀ 20 ਰੁਪਈਏ ਨਾਲ, ਉਹ ਵਾਕਈ ਵਰਲਡ ਲੈਵਲ 'ਤੇ ਫੈਲ ਚੁੱਕਿਆ ਵਾ ਔਰ ਅਸਲੀਅਤ ਸੈਂਸ 'ਚ, ਨਾ ਕਿ ਦਿਖਾਵੇ ਲਈ, ਅਸਲੀਅਤ ਸੈਂਸ 'ਚ ਇਨਸਾਨੀਅਤ ਦੀ ਮਦਦ ਕੀਤੀ ਜਾ ਰਹੀ ਆ। ਸਾਡੇ ਲੋਕ ਬਾਹਰ ਜਾ ਕੇ ਜਿੰਨੀਆਂ ਵੀ ਗੈਰ ਕੁਦਰਤੀ ਆਫਤਾਂ ਆਉਂਦੀਆਂ ਨੇ, ਕੁਦਰਤੀ ਆਫਤਾਂ ਆਉਂਦੀਆਂ ਨੇ, ਉੱਥੇ ਜਾ ਕੇ ਕੀ ਡੋਨੇਸ਼ਨ ਕਰ ਰਹੇ ਨੇ, ਮਦਦ ਕਰ ਰਹੇ ਨੇ, ਰਾਸ਼ਨ ਵੰਡ ਰਹੇ ਨੇ, ਤੇ ਇਹ ਵੀ ਇੱਕ ਐਗਜ਼ੈਂਪਲਰੀ ਹੈ। ਤੋ ਇਸ ਤਰੀਕੇ ਨਾਲ ਅੱਜ ਪੰਜਾਬੀ ਪੂਰੇ ਸੰਸਾਰ ਦੇ ਕੋਨੇ-ਕੋਨੇ ਵਿੱਚ ਫੈਲ ਕੇ ਗਲੋਬ ਦਾ ਆਰਥਿਕ, ਸਮਾਜਿਕ, ਰਾਜਨੀਤਿਕ ਤੇ ਧਾਰਮਿਕ ਤੌਰ ਤੇ ਬਹੁਤ ਇੰਪੋਰਟੈਂਟ ਹਿੱਸਾ ਬਣ ਚੁੱਕੇ ਨੇ। ਤੋ ਉਮੀਦ ਹੈ ਕਿ ਆਉਣ ਵਾਲੇ ਸਮੇਂ ਵਿੱਚ ਪੰਜਾਬੀ ਰਾਜਨੀਤੀ 'ਚ ਵੀ ਕਾਫੀ ਤਰੱਕੀ ਹਾਸਲ ਕਰ ਚੁੱਕੇ ਨੇ ਔਰ ਆਉਣ ਵਾਲੇ ਸਮੇਂ ਵਿੱਚ ਜਿਸ ਤਰ੍ਹਾਂ ਦਾ ਇੱਥੋਂ ਦਾ NRI ਵੀਰਾਂ ਦਾ ਲਗਨ ਹੈ, ਆਉਣ ਵਾਲੇ ਸਮੇਂ ਵਿੱਚ ਆਪਣੇ ਪੰਜਾਬੀ ਕਾਫੀ ਉੱਚ ਕੋਟੀ ਦੀ ਜਗ੍ਹਾ ਆਪਣੀ ਇਸ ਅੰਤਰਰਾਸ਼ਟਰੀ ਲੈਵਲ 'ਤੇ ਹੋਰ ਬਣਾਉਣਗੇ। Thank you.
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਪੰਜਾਬੀ ਬਾਰੇ ਚਾਨਣਾ ਪਾਇਆ ਗਿਆਨੀ ਸੰਤੋਖ ਸਿੰਘ ਜੀ ਤੇ ਭੁਪਿੰਦਰ ਸਿੰਘ ਜੀ ਨੇ। ਮੈਂ ਹੁਣ ਤੁਹਾਨੂੰ ਬੇਨਤੀ ਕਰਾਂਗਾ ਗਿਆਨੀ ਸੰਤੋਖ ਸਿੰਘ ਜੀ, ਤੁਸੀਂ ਇਹ ਦੱਸੋ ਵੀ ਇਹ ਪੰਜਾਬੀ ਨੂੰ ਕਿਵੇਂ ਬਚਾਇਆ ਜਾ ਸਕਦਾ?
ਵੀ ਜਿਹੜੇ ਅਸੀਂ ਪੰਜਾਬੋਂ ਬਾਹਰ ਰਹਿੰਦੇ ਹਾਂ ਨਾ, ਅਸੀਂ ਘਰ ਵਿੱਚ ਪੰਜਾਬੀ ਬੋਲੀਏ, ਆਪਣੇ ਬੱਚਿਆਂ ਨਾਲ ਪੰਜਾਬੀ ਬੋਲੀਏ, ਇਹ ਬੜਾ ਭਾਰੀ ਜ਼ਰੂਰਤ ਹੈਗੀ ਆ। ਹੁਣ ਗੁਰਦੁਆਰੇ ਜਾਂ ਪੰਜਾਬੀ ਸਕੂਲ ਜਾ ਕੇ ਹਫ਼ਤੇ 'ਚ ਇੱਕ ਦਿਨ ਗਏ, ਕੋਈ ਊੜਾ ਐੜਾ ਪੜ੍ਹ ਆਇਆ, ਕੋਈ ਅਗਲੇ ਹਫ਼ਤੇ ਨਹੀਂ ਗਿਆ, ਇਹਦੇ ਨਾਲ ਤੇ ਅੱਖਰੀ ਗਿਆਨ ਤਾਂ ਹੋਏਗਾ ਸਾਨੂੰ ਸਕੂਲਾਂ ਵਿੱਚੋਂ, ਪਰ ਜਿਹੜੀ ਬੋਲਚਾਲ ਆ ਉਹ ਸਾਨੂੰ ਘਰ ਭੈਣਾਂ ਭਰਾਵਾਂ ਤੇ ਮਾਂ ਪਿਓ ਤੇ ਆਪਣੇ ਸਮਾਜ ਦੇ ਵਿੱਚ ਪੰਜਾਬੀ ਬੋਲਣ ਨਾਲ ਹੁੰਦੀ ਹੈ। ਤੇ ਪੰਜਾਬ ਦੇ ਵਿੱਚ ਜਿੰਨਾ ਚਿਰ ਇਹਨੂੰ ਰੁਜ਼ਗਾਰ ਦੇ ਨਾਲ ਭਾਸ਼ਾ ਨੂੰ ਨਹੀਂ ਜੋੜਿਆ ਜਾਂਦਾ, ਓਨਾ ਚਿਰ ਤਰੱਕੀ ਨਹੀਂ ਹੋ ਸਕਦੀ। ਸੰਸਾਰ ਦੇ ਵਿੱਚ ਸਭ ਤੋਂ ਲਾਰਜੈਸਟ ਪੰਜਾਬੀ ਸਪੀਕਿੰਗ ਗਰੁੱਪ ਜਿਹੜਾ ਹੈ ਪੰਜਾਬੀ ਬੋਲਣ ਵਾਲਿਆਂ ਦਾ, ਉਹ ਅੱਜ ਪਾਕਿਸਤਾਨ ਦੇ ਵਿੱਚ ਹੈ, ਹਿੰਦੁਸਤਾਨ ਨਹੀਂ, ਪੰਜਾਬ ਦੇ ਵਿੱਚ ਨਹੀਂ। ਪਰ ਉੱਥੇ ਲਿਪੀ ਦਾ ਫਰਕ ਆ, ਉਹ ਸ਼ਾਹਮੁਖੀ ਉਰਦੂ ਅੱਖਰਾਂ ਦੇ ਵਿੱਚ ਪੰਜਾਬੀ ਲਿਖਦੇ ਆ ਤੇ ਅਸੀਂ ਗੁਰਮੁਖੀ ਅੱਖਰਾਂ ਵਿੱਚ ਲਿਖਦੇ ਹਾਂ। ਜੇ Gurmukhi is the most appropriate script for Punjabi language. ਸੋ ਇਸ ਦਾ ਸਾਨੂੰ ਦੋ ਚੀਜ਼ਾਂ ਦਾ, ਪੰਜਾਬ ਦੀ ਸਰਕਾਰ ਦਾ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਪੰਜਾਬ ਦੇ ਵਿੱਚ ਪੰਜਾਬੀ ਬੋਲੀ ਨੂੰ, ਮਾਂ ਬੋਲੀ ਨੂੰ ਇਸ ਦਾ ਬਣਦਾ ਸਥਾਨ ਦੇਵੇ। ਕਿਸੇ ਦੂਜੇ ਦਾ ਹੱਕ ਮਾਰਨ ਲਈ ਨਹੀਂ ਅਸੀਂ ਕਹਿੰਦੇ, ਜੋ ਬਣਦਾ ਸਥਾਨ ਆ, ਬਣਦੀ ਮਹੱਤਤਾ ਆ, ਉਹ ਪੰਜਾਬੀ ਨੂੰ ਪੰਜਾਬ ਸਰਕਾਰ ਦੇਵੇ ਤੇ ਬਾਹਰ ਮਾਂ ਪਿਓ ਆਪਣੇ ਬੱਚਿਆਂ ਦੇ ਨਾਲ ਪੰਜਾਬੀ ਬੋਲਣ।
ਧੰਨਵਾਦ ਗਿਆਨੀ ਜੀ, ਤੁਸੀਂ ਬਹੁਤ ਸੋਹਣੀ ਪੰਜਾਬੀ ਬਾਰੇ ਦੱਸਿਆ ਵੀ ਕਿਵੇਂ ਸਾਂਭੀ ਜਾ ਸਕਦੀ ਹੈ। ਹੁਣ ਇਹੋ ਸਵਾਲ ਮੈਂ ਸਰਦਾਰ ਭੁਪਿੰਦਰ ਸਿੰਘ ਜੀ ਨੂੰ ਕਰਾਂਗਾ ਵੀ ਤੁਹਾਡੇ ਖਿਆਲ ਵਿੱਚ ایہہ ਪੰਜਾਬੀ ਮਾਂ ਬੋਲੀ ਨੂੰ ਅਸੀਂ ਕਿਵੇਂ ਅੱਗੇ ਲਿਜਾ ਸਕਦੇ ਹਾਂ ਤੇ ਕਿਵੇਂ ਇਹਨੂੰ ਬਚਾਇਆ ਜਾ ਸਕਦਾ ਹੈ?
ਬਹੁਤ ਵਧੀਆ ਸਵਾਲ ਕੀਤਾ ਤੁਸੀਂ ਇਹ। ਪੰਜਾਬੀ ਮਾਂ ਬੋਲੀ ਸਾਡੀ ਨੂੰ ਅੱਗੇ ਵਧਾਉਣਾ ਬਹੁਤ ਜ਼ਰੂਰੀ ਔਰ ਪਹਿਲਾ ਫਰਜ਼ ਆ ਹਰ ਪੰਜਾਬੀ ਦਾ। ਇਸ ਨੂੰ ਆਪਣੇ ਕੋਈ ਇੱਕ ਫਿਰਕੇ ਦੀ, ਇੱਕ ਗਰੁੱਪ ਦੀ, ਇੱਕ ਰੇਸ ਦੀ ਭਾਸ਼ਾ ਨਹੀਂ ਹੈ ਇਹ। ਇਹ ਸਭ ਦੀ ਸਰਬ ਸਾਂਝੀਵਾਲਤਾ ਦੀ ਭਾਸ਼ਾ ਵਾ, ਜਿਹਨੂੰ ਸਾਰੇ ਮੰਨਦੇ ਵੀ ਆਪਣੇ ਤਕਰੀਬਨ ਆਪਣੇ ਪੰਜਾਬ ਦੇ ਅੰਦਰ, ਚਾਹੇ ਪਾਕਿਸਤਾਨ ਹੈ ਤੇ ਚਾਹੇ ਇੰਡੀਆ ਵਾ, ਇਹ ਸਭ ਦੀ ਸਾਂਝੀ ਭਾਸ਼ਾ ਵਾ। ਇਸ ਲਈ ਇਸ ਨੂੰ ਇੰਪਰੂਵਮੈਂਟ ਕਰਨ ਦੀ ਖਾਤਰ ਸਾਨੂੰ ਸਾਂਝੇ ਐਫਰਟਸ ਕਰਨੇ ਚਾਹੀਦੇ ਆ। ਆਜ਼ਾਦੀ ਤੋਂ ਪਹਿਲਾਂ ਇਸ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਦੀ ਜਗ੍ਹਾ 'ਤੇ ਉਰਦੂ ਲਿਆਂਦਾ ਗਿਆ ਤੇ ਉਹ ਤੋਂ ਬਾਅਦ ਫਿਰ ਵੀ ਇਹਦੇ 'ਤੇ ਇਹਦੀ ਟੁਕੜ ਵੰਡ ਹੋ ਗਈ ਪੰਜਾਬ ਦੀ, ਤੇ ਉਹ ਤੋਂ ਬਾਅਦ ਵੀ ਕੋਈ ਖਾਸ ਇਹਦੇ 'ਤੇ ਤਰੱਕੀ ਨਹੀਂ ਹੋਈ ਤੇ ਪੰਜਾਬੀ ਸੂਬਾ ਬਣਿਆ ਵਾ। ਉਹ ਤੋਂ ਬਾਅਦ ਇਹਦੇ 'ਤੇ ਜੋ ਪ੍ਰੋਗਰੈਸ ਹੋਣੀ ਚਾਹੀਦੀ ਸੀ ਸਰਕਾਰ ਵੱਲੋਂ, ਉਹ ਉਸ ਲੈਵਲ ਦੀ ਨਹੀਂ ਹੋ ਸਕੀ। ਉਸ ਟਾਈਮ 'ਤੇ ਸੰਨ 66 ਪੰਜਾਬੀ ਸੂਬਾ ਬਣਨ ਤੋਂ ਬਾਅਦ ਸਾਡੇ ਪੰਜਾਬ ਦੇ ਅੰਦਰ ਅੰਗਰੇਜ਼ੀ ਸਕੂਲਾਂ ਨੇ ਪੰਜਾਬੀ ਸਕੂਲਾਂ ਨੂੰ ਖਤਮ ਹੀ ਕਰ ਦਿੱਤਾ ਸੀ। ਇੰਨੀ ਜ਼ਬਰਦਸਤ ਡਿਵੈਲਪਮੈਂਟ ਹੋ ਗਈ ਸੀ ਅੰਗਰੇਜ਼ੀ ਸਕੂਲਾਂ ਦੀ ਕਿ ਕੋਈ ਪਸੰਦ ਹੀ ਨਹੀਂ ਕਰਦਾ ਸੀ। ਪੰਜਾਬੀ ਸਕੂਲਾਂ 'ਚ ਸਿਰਫ ਗਰੀਬ ਦੇ ਅਨਸਰ ਦੇ ਬੱਚੇ ਜਿਹੜੇ ਸੀ ਉਹ ਜਾਂਦੇ ਸੀ, ਬਾਕੀ ਸਭ ਮੇਰਾ ਬੱਚਾ ਫਲਾਣੇ ਕਨਵੈਂਟ 'ਚ ਆ, ਮੇਰਾ ਬੱਚਾ ਫਲਾਣੇ ਥਾਂ 'ਤੇ ਆ, ਔਰ ਇੱਕ ਸ਼ਾਨ ਬਣ ਗਈ ਸੀ ਕਿ ਅੰਗਰੇਜ਼ੀ ਸਕੂਲ 'ਚ ਪੜ੍ਹਦਾ ਵਾ। ਪੰਜਾਬੀ ਨੂੰ ਇੱਕ ਬਹੁਤ ਅਸੀਂ ਆਪ ਹੀ ਪਿੱਛੇ ਕਰ ਦਿੱਤਾ ਸੀ, ਆਪਣੇ ਆਪ ਖੁਦ ਕੀਤਾ ਸੀ, ਕਿਸੇ ਨੇ ਬਾਹਰੋਂ ਨਹੀਂ ਆ ਕੇ ਕੀਤਾ। ਸਾਡੀ ਸੋਚ ਹੀ ਕੁਛ ਇਸ ਤਰੀਕੇ ਦੀ ਸੀ। ਸਾਨੂੰ ਸੋਚ ਬਦਲਣੀ ਚਾਹੀਦੀ ਆ। ਪੰਜਾਬੀ ਇੱਕ ਬਹੁਤ ਉੱਚ ਕੋਟੀ ਸੁਲਝੀ ਹੋਈ ਜਮਾਤ ਆ, ਜਿਹਦੇ ਵਿੱਚ ਬਹੁਤ ਮਹਾਨ ਗੁਰੂ, ਪੀਰ, ਪੈਗੰਬਰ, ਵਿਦਵਾਨ ਹੋਏ ਨੇ। ਗੁਰੂ ਨਾਨਕ ਸਾਹਿਬ, ਸ਼ੇਖ ਫਰੀਦ ਹੋ ਗਿਆ, ਭਗਤ ਕਬੀਰ ਜੀ ਹੋ ਗਿਆ, then Bulleh Shah ji ਹੋ ਗਏ, ਹੋਰ ਬਹੁਤ ਉੱਚ ਕੋਟੀ ਦੇ ਵਿਦਵਾਨ ਹੋਏ ਨੇ ਜਿਨ੍ਹਾਂ ਦੀ ਇਹ ਬੋਲੀ ਆ। ਜਦੋਂ ਇਹ ਹਲੇ ਪੰਜਾਬੀ ਗੁਰਮੁਖੀ ਬਣੀ ਨਹੀਂ ਸੀ, ਉਸ ਟਾਈਮ ਪੰਜਾਬੀ ਸ਼ੁਰੂ ਹੋ ਗਈ ਸੀ। ਗੁਰਮੁਖੀ ਬਾਅਦ 'ਚ ਆ ਕੇ ਬਦਲੀ ਹੁੰਦੀ ਆ। ਤੋ ਇਸ ਕਰਕੇ ਇਹ ਸਾਡੀ ਜਿਹੜੀ ਭਾਸ਼ਾ ਵਾ ਪੰਜਾਬੀ ਦੀ, ਇਹਦਾ ਬਹੁਤ ਲੰਮਾ ਪੁਰਾਤਨ ਇਤਿਹਾਸ ਆ ਇਹਦਾ, ਜੋ ਸਾਨੂੰ ਫੋਲੋ ਕਰਨਾ ਚਾਹੀਦਾ ਵਾ। ਖੈਰ ਜੋ ਵੀ ਹੈ, ਅੱਜ ਪੰਜਾਬ ਦੇ ਵਿੱਚ ਕਾਫੀ ਇਹਨੂੰ ਸੈਟਬੈਕ ਹੋਇਆ ਵਾ ਸਕੂਲਾਂ ਦੇ ਅੰਦਰ। ਬੇਸਿਕਲੀ ਖਾਸ ਕਰ ਬੁਨਿਆਦੀ ਤੌਰ 'ਤੇ ਸਾਡੀ ਇਹ ਭਾਸ਼ਾ ਨੂੰ ਕਾਫੀ ਸੈਟਬੈਕ ਹੋਇਆ ਹੈ, ਜੋ ਬੱਚੇ ਸਾਡੇ ਇਸ ਚੀਜ਼ ਤੋਂ ਦੂਰ ਕੀਤੇ ਗਏ ਨੇ ਅੰਗਰੇਜ਼ੀ ਸਕੂਲਾਂ 'ਚ ਪੜ੍ਹਾ ਕੇ। ਸਾਨੂੰ ਇਹ ਮਾਣ ਹੋਣਾ ਚਾਹੀਦਾ ਕਿ ਸਾਡੀ ਭਾਸ਼ਾ ਬਹੁਤ ਤਾਕਤਵਰ ਆ, ਇਹਦੇ 'ਚ ਦਮ ਹੈ, ਉਹ ਕਨਵਰਟ ਹੋ ਰਿਹਾ ਵਾ। ਪੰਜਾਬੀ ਦੇ ਅੰਦਰ ਇਹਨੂੰ ਕਰਨ ਲਈ ਆਪਾਂ ਨੂੰ ਪੰਜਾਬੀ ਖਾਸ ਕਰ ਇੱਕ ਇਹ ਵੱਡੀ ਦਰਖਾਸਤ ਕੀਤੀ ਜਾਂਦੀ ਹੈ, ਸਾਡੀ ਸੀਨੀਅਰ ਕਲਾਸ ਜੋ ਆਪਣੇ ਐਜੂਕੇਟਡ ਕਲਾਸ ਕਹਿੰਦੀ ਆ, ਆਫੀਸਰਸ ਕਲਾਸ ਕਹਿੰਦੇ ਨੇ, ਉਹ ਘਰ ਵਿੱਚ ਪੰਜਾਬੀ ਬੋਲਣ ਬੱਚਿਆਂ ਨਾਲ ਠੇਠ। ਉਹ ਬੰਦ ਆ ਤਕਰੀਬਨ। ਉਹ ਇੰਗਲਿਸ਼ ਪਸੰਦ ਕਰਦੇ ਆ ਗੱਲ ਕਰਨੀ, ਜਾਂ ਹੋਰ ਭਾਸ਼ਾ 'ਚ ਕਹਿ ਦਈਏ, ਜਾਂ ਖਾਸ ਕਰ ਹਿੰਦੀ ਐਂਡ ਇੰਗਲਿਸ਼। ਤੇ ਠੀਕ ਆ, ਉਹ ਮਾੜੀ ਗੱਲ ਨਹੀਂ ਹੈ, ਹੋਰ ਲੈਂਗੁਏਜ ਸਿੱਖਣਾ ਅੱਛੀ ਗੱਲ ਆ, ਪਰੰਤੂ ਨਾਲ ਨਾਲ ਆਪਣੀ ਬੇਸਿਕ ਆਪਣੀ ਮਾਤ ਭਾਸ਼ਾ ਨੂੰ ਬੜ੍ਹੋਤਰੀ ਦੇਣਾ ਸਾਡਾ ਪਹਿਲਾ ਫਰਜ਼ ਬਣਦਾ ਵਾ। ਅਤੇ ਇਸ ਕਰਕੇ ਸਾਨੂੰ ਜੋ ਆਪਣੇ ਬੱਚਿਆਂ ਨਾਲ ਆਪਸ ਵਿੱਚ ਗੱਲਬਾਤ ਕਰਨੀ ਚਾਹੀਦੀ ਆ, ਉਹ ਠੇਠ ਪੰਜਾਬੀ 'ਚ ਕਰਨੀ ਚਾਹੀਦੀ ਆ, ਪੰਜਾਬ ਦੇ ਅੰਦਰ ਔਰ ਬਾਹਰ ਵੀ ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਔਰ ਕਈ ਘਰਾਂ 'ਚ ਲੋਕ ਕਰ ਰਹੇ ਨੇ ਅੱਜ ਕੱਲ੍ਹ, ਇਹ ਚੀਜ਼ ਦਾ ਜਾਗਰਤੀ ਹੈ। ਬਾਕੀ ਪੰਜਾਬ ਦੇ ਵਿੱਚ ਇੱਕ ਹੋਰ ਚੀਜ਼ ਦੇਖੀ ਆ ਕਿ ਜਿਹੜੀ ਮੂਵਮੈਂਟ ਹੈ, ਸਾਡੇ ਪੰਜਾਬੀ ਵੀਰ 47 ਤੋਂ ਬਾਅਦ ਆ ਕੇ ਹਿੰਦੁਸਤਾਨ ਦੀਆਂ 25-26 ਰਿਆਸਤਾਂ 'ਚ ਫੈਲੇ ਹੋਏ ਨੇ। ਖਾਸ ਕਰ ਦੇਖਿਆ ਵਾ ਬਾਹਰ ਜਾ ਕੇ ਸਰਵਿਸ ਦੇ ਦੌਰਾਨ, ਕਰਨਾਟਕ ਦੇਖਿਆ, ਕਰਨਾਟਕ 'ਚ ਬਹੁਤ ਪੰਜਾਬੀ ਬੈਠੇ ਨੇ, ਖਾਸ ਕਰ ਸਿੱਖ ਬਹੁਤ ਬੈਠੇ ਨੇ, ਮਹਾਰਾਸ਼ਟਰ 'ਚ ਬਹੁਤ ਬੈਠੇ ਨੇ, ਮੱਧ ਪ੍ਰਦੇਸ਼ 'ਚ ਬੈਠੇ ਨੇ, ਯੂਪੀ 'ਚ ਬੈਠੇ ਨੇ। ਉਹ ਵਿਚਾਰੇ ਬਹੁਤ ਜ਼ਿਆਦਾ ਪਛੜੇ ਹੋਏ ਨੇ ਔਰ ਪੰਜਾਬੀ ਮਾਂ ਬੋਲੀ ਨਾਲੋਂ ਉਹ ਬਿਲਕੁਲ ਟੁੱਟੇ ਹੋਏ ਨੇ, ਉਹ ਬਿਲਕੁਲ ਟੁੱਟੇ ਹੋਏ ਨੇ। ਉਹ ਧਰਮ ਸਿੱਖ ਹੈ ਉਹਨਾਂ ਦਾ ਮੇਨਟੇਨ ਕਰਕੇ ਰੱਖਿਆ ਹੋਇਆ, ਪਰੰਤੂ ਉਹ ਪੰਜਾਬੀ ਬੋਲ ਨਹੀਂ ਸਕਦੇ ਗੇ। ਕਰਨਾਟਕ 'ਚ ਦੇਖ ਲਓ, ਮੈਂ ਦੇਖਿਆ ਜਾ ਕੇ, ਕਸ਼ਮੀਰ 'ਚ ਦੇਖਿਆ, ਕਸ਼ਮੀਰ ਦੇ ਏਰੀਏ 'ਚ ਖਾਸ ਕਰ ਉੱਤੇ ਬਾਰਾਮੂਲਾ ਬਾਰਡਰ ਦਾ ਏਰੀਆ ਇੱਧਰ, ਇੱਥੇ ਕਾਫੀ ਜੋ ਸਿੱਖਸ ਨੇ ਔਰ ਹਿੰਦੂਜ਼ ਵੀ ਨੇ, ਆਪਣੇ ਭਾਈ ਸਾਰੇ ਹੈ ਆ, ਪਰ ਉਹ ਬਹੁਤ ਪਿੱਛੇ ਨੇ ਪੰਜਾਬੀ ਮਾਂ ਬੋਲੀ ਨਾਲੋਂ। ਕਾਰਨ ਕੀ ਆ? ਉੱਥੇ ਸਾਡਾ ਪ੍ਰੋਪਰ ਤਰੀਕੇ ਨਾਲ ਪ੍ਰਚਾਰ ਨਹੀਂ ਪਹੁੰਚ ਰਿਹਾ। ਸਾਡਾ ਜਿਹੜੀ ਪ੍ਰਚਾਰਕ ਸਿਸਟਮ ਹੈ, ਖਾਸ ਕਰ ਜਿਹੜੇ ਧਰਮ ਦੇ ਸਾਡੇ ਜਿਹੜੇ ਇਸ ਚੀਜ਼ ਦੇ ਪੰਜਾਬੀ ਲੈਂਗੁਏਜ ਨੂੰ ਲੀਡ ਕਰਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੀਰਤਨੀਏ ਜਥੇ, ਕਥਾਵਾਚਕ ਔਰ ਹੋਰ ਆਪਣੇ ਜਿਹੜੇ ਸਾਹਿਤਕਾਰ ਨੇ, ਵੱਡੇ ਵੱਡੇ ਸਾਹਿਤਕਾਰ ਨੇ, ਪੰਜਾਬੀ ਸਾਹਿਤਕਾਰ ਨੇ, ਉਹਨਾਂ ਨੂੰ ਇਹਨਾਂ ਦੇ ਕਰਨਾਟਕ ਵਰਗੇ ਸੂਬਿਆਂ 'ਚ, ਮਹਾਰਾਸ਼ਟਰ ਵਰਗੇ ਸੂਬਿਆਂ 'ਚ, ਮੱਧ ਪ੍ਰਦੇਸ਼ ਦੇ ਵਰਗੇ ਸੂਬਿਆਂ 'ਚ, ਜਿੱਥੇ ਬਹੁਤ ਜ਼ਿਆਦਾ ਬਣਜਾਰੇ ਵਿਚਾਰੇ ਗਰੀਬ ਲੋਕ ਬੈਠੇ ਹੋਏ ਨੇ, ਉਹਨਾਂ ਨੂੰ ਜਾ ਕੇ ਪੰਜਾਬੀ ਮਾਂ ਬੋਲੀ ਬਾਰੇ ਔਰ ਆਪਣੇ ਧਰਮ ਨਾਲ ਜੋੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਉੱਥੇ ਜਾ ਕੇ ਲੈਕਚਰ ਦੇਣੇ ਚਾਹੀਦੇ ਨੇ। ਇਹਦੇ ਲਈ ਪਿੱਛੇ ਜਿਹੇ ਕੁਛ ਅਨੰਦਪੁਰ ਸਾਹਿਬ 'ਚ ਆਏ ਸੀ ਕੁਛ ਬੰਜਾਰੇ ਸਿੱਖ ਮੱਧ ਪ੍ਰਦੇਸ਼ ਤੋਂ, ਤਾਂ ਉਹਨਾਂ ਨੂੰ ਇਸ ਚੀਜ਼ 'ਤੇ ਲਾਇਆ ਗਿਆ ਹੈ ਅਤੇ ਅੱਗੇ ਹੋਰ ਹਾਲੇ ਕਾਫੀ ਗੁੰਜਾਇਸ਼ ਹੈ ਸਾਡੇ ਪੰਜਾਬੀ ਨੂੰ ਬੜ੍ਹੋਤੀ ਦੇਣ ਦੀ, ਕਿਉਂਕਿ ਪੰਜਾਬੀ ਫੈਲੀ ਹੈ, ਇਸ ਕੋਈ ਸ਼ੱਕ ਨਹੀਂ। ਪੰਜਾਬੀ ਦਾ ਹੋਰਾਈਜ਼ਨ ਜਿਹੜਾ ਹੈ ਉਹ ਕਾਫੀ ਉੱਚਾ ਹੋਇਆ ਵਾ, ਪਰੰਤੂ ਨਾਲ ਨਾਲ ਇਹ ਹੋ ਗਿਆ ਕਿ ਪੰਜਾਬੀ ਸੂਬਾ ਬਣਨ ਤੋਂ ਬਾਅਦ ਪੰਜਾਬੀ ਵੀ ਲੰਗੜੀ ਹੋ ਗਈ ਸੀ ਸਾਡੇ ਰੀਜਨ ਦੇ ਅੰਦਰ। ਜਿਵੇਂ ਹਰਿਆਣਾ 'ਚ ਚਲਾ ਗਿਆ, ਇੱਧਰ ਹਿਮਾਚਲ ਚਲਾ ਗਿਆ, ਇੱਥੇ ਤੁਹਾਨੂੰ ਪਤਾ ਹੀ ਹੋਣਾ ਚਾਹੀਦਾ ਕਿ ਇਹਨਾਂ ਸੂਬਿਆਂ 'ਚ ਪੰਜਾਬੀ ਨੂੰ ਇੱਕ ਕਿਸਮ ਦਾ ਖਤਮ ਹੀ ਕਰ ਦਿੱਤਾ ਗਿਆ ਸੀਗਾ। ਤੋ ਉਹ ਇਸ ਚੀਜ਼ ਲਈ ਅਸੀਂ ਇਹ ਚੀਜ਼ ਕਹਾਂਗੇ ਕਿ ਇਹ ਬਾਹਰ ਦੀਆਂ ਸਟੇਟਾਂ, ਗੁਆਂਢੀ ਸਟੇਟਾਂ ਨੂੰ ਇਹ ਚੀਜ਼ 'ਤੇ ਨਹੀਂ ਸੋਚਣਾ ਚਾਹੀਦਾ। ਪੰਜਾਬੀ ਇਹ ਵੀ ਇੱਕ ਬਹੁਤ ਡਾਇਨਮਿਕ ਲੋਕ ਨੇ, ਉਹ ਸਾਰੇ ਪਾਸੇ ਪੰਜਾਬੀ ਨੂੰ ਵੀ ਪ੍ਰੈਫਰੈਂਸ ਦੇਣੀ ਚਾਹੀਦੀ ਹੈ ਸਕੂਲਾਂ 'ਚ। ਫਿਰ ਆਪਣੇ ਜਿਹੜੇ ਖਾਸ ਕਰ ਸਾਹਿਤਕ ਖੇਤਰ ਨਾਲ ਜੁੜੇ ਹੋਏ ਨੇ, ਇਹਨਾਂ ਦਾ ਗੀਤਕਾਰ ਨੇ ਸਾਡੇ ਖਾਸ ਕਰ ਜੋ ਸੰਗੀਤ ਆ, ਸੰਗੀਤ ਜਿਹੜਾ ਹੈ ਇਹ ਸਭ ਤੋਂ ਜ਼ਿਆਦਾ ਅਸਰ ਕਰਦਾ ਵਾ ਸਾਡੇ ਸਮਾਜ ਦੇ ਲੋਕਾਂ ਦੀ ਸੋਚ ਉੱਪਰ। ਤੇ ਸੰਗੀਤਕਾਰ, ਗੀਤਕਾਰ, ਇਹਨਾਂ ਨੂੰ ਇਸ ਚੀਜ਼ ਵੱਲ, ਠੇਠ ਪੰਜਾਬੀ ਵੱਲ ਲੈ ਕੇ ਜਾਣ ਦਾ ਸਮਾਜ ਨੂੰ ਆਪਣਾ ਨਜ਼ਰੀਆ ਔਰ ਆਪਣਾ ਕੰਮ ਦਾ ਔਰ ਆਪਣਾ ਜੋ ਸਿਸਟਮ ਹੈ ਗਾਉਣ ਵਜਾਉਣ ਦਾ, ਉਹਦੇ ਇੱਧਰ ਜ਼ਿਆਦਾ ਜ਼ੋਰ ਦੇਣਾ ਚਾਹੀਦਾ ਵਾ।
ਪੰਜਾਬੀ ਨਾ ਕੇਵਲ ਸਿੱਖਾਂ ਦੀ ਹੈ, ਇਹ ਹਿੰਦੂਆਂ ਦੀ ਵੀ ਉਨੀ ਹੈ ਜਿੰਨੀ ਕਿ ਸਿੱਖਾਂ ਦੀ ਹੈ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਵੀ ਪੰਜਾਬੀ ਜਿਹੜੀ ਹੈ ਇਹ ਸਿੱਖਾਂ ਵਾਸਤੇ ਹੈ ਜਾਂ ਸਿੱਖਾਂ ਦੀ। ਇਹ ਪੰਜਾਬੀ ਹਰੇਕ ਪੰਜਾਬੀ ਵਾਸਤੇ ਹੈ, ਚਾਹੇ ਉਹਦਾ ਕੋਈ ਵੀ ਧਰਮ ਹੈ, ਚਾਹੇ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਈਵਨ ਈਸਾਈ ਹੈ, ਸਾਰਿਆਂ ਨੂੰ ਪੰਜਾਬੀ ਆਪਣੇ ਘਰ ਬੋਲਣੀ ਚਾਹੀਦੀ ਹੈ। ਸਾਨੂੰ ਸਾਰਿਆਂ ਨੂੰ ਪੰਜਾਬੀ ਨਾਲ ਉਨਾ ਹੀ ਪਿਆਰ ਕਰਨਾ ਚਾਹੀਦਾ ਹੈ ਜਿੰਨਾ ਕਿ ਦੂਜੇ ਲੋਕੀ ਆਪਣੀ ਭਾਸ਼ਾ ਨਾਲ ਕਰਦੇ ਹਨ। ਇਹਦੇ ਵਿੱਚ ਤੁਸੀਂ ਚਾਈਨੀਜ਼ ਦੀ ਐਗਜ਼ਾਮਪਲ ਦੇਖ ਲਓ, ਵਰਲਡ ਵਿੱਚ ਕਿਧਰੇ ਵੀ ਚਾਈਨੀਜ਼ ਜਾਏਗਾ, ਉਹ ਆਪਣੀ ਚਾਈਨੀਜ਼ ਭਾਸ਼ਾ ਵਿੱਚ ਹੀ ਗੱਲ ਕਰੇਗਾ। ਤਾਮਿਲਨਾਡੂ ਵੱਲ ਦੇਖ ਲਓ, ਤਾਮਿਲ ਜਿਹੜੇ ਲੋਕੀ ਹੈ, ਕਿਸੇ ਵੀ ਕੰਟਰੀ ਚਲੇ ਜਾਣ, ਉਹ ਹਮੇਸ਼ਾ ਤਾਮਿਲ ਹੀ ਬੋਲਦੇ ਹਨ। ਸਾਨੂੰ ਪੰਜਾਬੀਆਂ ਦਾ ਆਪਣਾ ਫਰਜ਼ ਬਣਦਾ ਹੈ ਵੀ ਅਸੀਂ ਪੰਜਾਬੀ 'ਚ ਗੱਲ ਕਰੀਏ। ਸਾਡੇ ਨੂੰ ਸਰਕਾਰਾਂ ਉੱਪਰ ਬਹੁਤੀ ਅੱਖ ਨਹੀਂ ਰੱਖਣੀ ਚਾਹੀਦੀ। ਠੀਕ ਹੈ, ਦਬਾਅ ਪਾ ਦਈਏ ਕੁਛ ਹੱਦ ਤੱਕ, ਪਰ ਉਹਨਾਂ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ ਵੀ ਸਰਕਾਰ ਕਰੇਗੀ। ਸਰਕਾਰ ਜਿਹੜੀ ਆਉਂਦੀ ਹੈ, ਉਹ 5 ਸਾਲ ਵਾਸਤੇ ਆਉਂਦੀ ਹੈ, ਉਹਨਾਂ ਦੇ ਆਪਣੇ ਹੀ ਜਿਹੜੇ ਆ ਉਹ ਰੌਲੇ ਮੁੱਕਦੇ ਨਹੀਂ ਹੈਗੇ, ਤੇ ਪੰਜਾਬੀ ਬਾਰੇ ਤਾਂ ਉਹਨਾਂ ਨੇ ਕੀ ਸੋਚਣਾ, ਚਾਹੇ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਵੀ ਤੁਸੀਂ ਆਪਣੇ ਘਰਾਂ 'ਚ ਪੰਜਾਬੀ ਬੋਲੋ। ਜੇ ਤੁਹਾਨੂੰ ਕੋਈ ਹਿੰਦੀ 'ਚ ਵੀ ਗੱਲ ਕਰਦਾ ਤਾਂ ਉਹਦਾ ਜਵਾਬ ਪੰਜਾਬੀ 'ਚ ਦੇਵੋ। ਤੁਸੀਂ ਕਈ ਮੈਂ ਭਾਸ਼ਾਵਾਂ ਦੇਖੀਆਂ, ਤੁਸੀਂ ਉਹਨੂੰ ਪੰਜਾਬੀ 'ਚ ਬੋਲੋਗੇ, ਉਹ ਅੱਗੇ ਜਵਾਬ ਹਿੰਦੀ 'ਚ ਦਿੰਦਾ। ਲੇਕਿਨ ਇੱਕ ਪੰਜਾਬ ਦੇ ਪੰਜਾਬੀ, ਭਾਵੇਂ ਉਹ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ, ਜੇ ਉਹਨਾਂ ਨੂੰ ਕੋਈ ਹਿੰਦੀ 'ਚ ਗੱਲ ਕਰਦਾ ਤਾਂ ਉਹ ਪੰਜਾਬੀ ਵੀ ਹਿੰਦੀ ਸ਼ੁਰੂ ਹੋ ਜਾਏਗਾ। ਜੇ ਉਹ ਤਾਮਿਲ 'ਚ ਜਾਂ ਇੰਗਲਿਸ਼ 'ਚ ਗੱਲ ਕਰਦਾ ਤਾਂ ਅਸੀਂ ਉਹੀ ਭਾਸ਼ਾ 'ਚ ਗੱਲ ਕਰਦੇ ਹਾਂ, ਜਦੋਂ ਕਿ ਦੂਜੀਆਂ ਭਾਸ਼ਾਵਾਂ ਵਾਲੇ ਇਸ ਤਰ੍ਹਾਂ ਨਹੀਂ ਕਰਦੇ। ਤੇ ਸਾਨੂੰ ਵੀ ਚਾਹੀਦਾ ਵੀ ਅਸੀਂ ਆਪਣੀ ਮਾਤ ਭਾਸ਼ਾ ਵਿੱਚ ਹੀ ਗੱਲ ਕਰੀਏ। ਉਹਨੂੰ ਨਹੀਂ ਸਮਝ ਆਉਂਦੀ, ਉਹਨੂੰ ਚਾਹੀਦਾ ਵੀ ਪੰਜਾਬੀ ਸਿੱਖੇ, ਨਾ ਕਿ ਅਸੀਂ ਉਹਦੀ ਭਾਸ਼ਾ ਸਿੱਖਣੀ ਸ਼ੁਰੂ ਕਰ ਦਈਏ। ਪੰਜਾਬ ਵਿੱਚ ਤੁਸੀਂ ਇਹਦਾ ਹੱਲ ਦੇਖਦੇ ਹੋ, ਜਿਹੜੇ ਪ੍ਰਵਾਸੀ ਯੂਪੀ ਬਿਹਾਰ ਤੋਂ ਆਉਂਦੇ ਹਨ, ਅਸੀਂ ਉਹਨਾਂ ਨੂੰ ਕੋਈ ਕੰਮ ਕਹਿਣਾ ਹੁੰਦਾ ਤਾਂ ਅਸੀਂ ਉਹਨੂੰ ਪੰਜਾਬੀ 'ਚ ਨਹੀਂ ਕਹਿੰਦੇ, ਅਸੀਂ ਆਪ ਹੀ ਹਿੰਦੀ ਬੋਲਣੀ ਸ਼ੁਰੂ ਕਰ ਦਿੰਦੇ ਹਾਂ। ਸਾਨੂੰ ਪਹਿਲ ਕਰਨੀ ਚਾਹੀਦੀ ਹੈ ਤੇ ਪੰਜਾਬੀ ਭਾਸ਼ਾ ਨੂੰ ਆਪਣੇ ਘਰ ਤੇ ਆਪਣੇ ਆਲੇ ਦੁਆਲੇ ਦੋਸਤਾਂ ਮਿੱਤਰਾਂ 'ਚ ਬੋਲਣਾ ਚਾਹੀਦਾ। ਬਹੁਤ ਅੱਛੀ ਲੈਂਗੁਏਜ ਹੈ, ਬਹੁਤ ਵਧੀਆ ਹੈ, ਵਿਦੇਸ਼ਾਂ 'ਚ ਇਹਦਾ ਬਹੁਤ ਮਾਣ ਹੈ। ਮੈਂ ਸਰਦਾਰ ਭੁਪਿੰਦਰ ਸਿੰਘ ਅਤੇ ਗਿਆਨੀ ਸੰਤੋਖ ਸਿੰਘ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਮੇਂ ਕੱਢ ਕੇ ਸਟੂਡੀਓ 'ਚ ਆਏ। ਇਸੇ ਦੇ ਨਾਲ ਤੇ ਆਸ ਕਰਦਾ ਵੀ ਤੁਸੀਂ ਸਾਰੇ ਭਾਈ ਵੀਰ ਜੋ ਵੀ ਸੁਣ ਰਹੇ ਹਨ, ਉਹ ਪੰਜਾਬੀ ਨੂੰ ਅੱਜ ਤੋਂ ਹੀ ਨਹੀਂ, ਹੁਣੇ ਤੋਂ ਹੀ ਆਪਣੇ ਬੱਚਿਆਂ 'ਚ ਬੋਲਣਾ ਸ਼ੁਰੂ ਕਰ ਦੋਗੇ ਤੇ ਇਹਨੂੰ ਲਾਗੂ ਕਰੋਗੇ। Thank you very much.